ਦੋਸਤੋ, ਮੈਂ ਤੁਹਾਡਾ ਹੋਸਟ Devinderpal. ਅੱਜ ਗੱਲ ਕਰਦੇ ਹਾਂ punjab Congress ਦੀ ਅਤੇ Congress ਦੀ punjab ਨੂੰ ਦੇਣ, ਸੱਤਾ ਖਾਤਰ ਇੱਕ ਦੂਜੇ ਦੀਆਂ ਲੱਤਾਂ ਵੱਢਣ ਅਤੇ ਸਿਆਸੀ ਤੌਰ ਤੇ ਕਤਲ ਕਰਨ ਦੀਆਂ ਚੱਲ ਰਹੀਆਂ ਕੋਝੀਆਂ ਸਾਜ਼ਿਸ਼ਾਂ ਦੀ। Punjab Congress ਦੇ ਵਿੱਚ ਇਹਨਾਂ ਦਿਨਾਂ ਦੌਰਾਨ ਧੜੇਬੰਦੀ ਸਿਖਰਾਂ ਤੇ ਹੈ। ਤੁਸੀਂ ਇਸ ਗੱਲ ਦਾ ਅੰਦਾਜ਼ਾ ਦੋ ਤਿੰਨ ਅਹਿਮ ਘਟਨਾਵਾਂ ਤੋਂ ਲਾ ਸਕਦੇ ਹੋ। Congress ਵਿਚਲੇ ਭਰੋਸੇਯੋਗ ਸੂਤਰਾਂ ਦਾ ਦੱਸਣਾ ਹੈ ਕਿ ਲੁਧਿਆਣਾ 'ਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਉੱਥੋਂ bharatbhushanashu ਨੂੰ ਅਧਿਕਾਰਤ ਤੌਰ ਤੇ ਪਾਰਟੀ ਨੇ ਉਮੀਦਵਾਰ ਐਲਾਨ ਦਿੱਤਾ ਹੈ, ਪਰ bharatbhushanashu ਨੇ ਦੋ ਟੁਕ ਜਵਾਬ ਦੇ ਦਿੱਤਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਉਹਦੇ ਵੱਲੋਂ ਜੋ Ashu ਵੱਲੋਂ ਜੋ ਹੋਰਡਿੰਗ ਜਾਂ ਬੋਰਡ ਲਗਾਏ ਜਾਣਗੇ, ਉਸ ਦੇ ਉੱਪਰ punjab ਪ੍ਰਦੇਸ਼ Congress ਦੇ ਪ੍ਰਧਾਨ ਅਮਰਿੰਦਰ ਸਿੰਘ RajaWarring ਅਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ Bajwa ਦੀ ਫੋਟੋ ਨਹੀਂ ਲਗਾਈ ਜਾ ਰਹੀ ਸੀ। ਇਹਦਾ ਮਤਲਬ Congress ਦੇ ਉਮੀਦਵਾਰ ਨੇ ਇਹਨਾਂ ਦੋਨਾਂ ਦੀ ਲੀਡਰਸ਼ਿਪ ਨੂੰ ਠੁਕਰਾ ਦਿੱਤਾ ਹੈ ਤੇ ਇਹਨਾਂ ਨੂੰ ਲੀਡਰ ਮੰਨਣ ਤੋਂ ਕੋਰਾ ਜਵਾਬ ਦੇ ਦਿੱਤਾ ਹੈ। ਇਹਦੇ ਨਾਲ ਹੀ ਤੁਸੀਂ ਦੇਖਦੇ ਹੋ Congress ਦੇ ਹੀ ਇੱਕ ਹੋਰ ਵੱਡੇ ਲੀਡਰ RanaGurjeet Singh ਅਤੇ Congress ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ RajaWarring Sultanpur Lodhi ਦੇ ਵਿੱਚ ਆਪਣਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਨੇ, ਰੈਲੀ ਕਰ ਰਹੇ ਨੇ, ਜ਼ੋਰ ਅਜਮਾਈ ਕਰ ਰਹੇ ਨੇ। ਇਹ ਕੀ ਸੰਕੇਤ ਦੇਣ ਜਾ ਰਹੇ ਨੇ? ਕੀ ਇਹ ਸੰਕੇਤ ਦੇਣ ਜਾ ਰਹੇ ਨੇ ਵੀ ਅਸੀਂ punjab ਦੇ ਹਿੱਤਾਂ ਦੀ ਲੜਾਈ ਲੜ ਰਹੇ ਹਾਂ ਜਾਂ punjab ਦੇ ਮੁੱਦਿਆਂ ਦੀ ਲੜਾਈ ਲੜ ਰਹੇ ਹਾਂ? Punjab ਇਸ ਵੇਲੇ ਚੌਤਰਫਾ ਸੰਕਟ 'ਚ ਘਿਰਿਆ ਹੋਇਆ ਹੈ। ਸੁਲਤਾਨਪੁਰ ਲੋਧੀ ਦੇ ਮੈਦਾਨ ਦੇ ਵਿੱਚ ਜਦੋਂ RanaGurjeet Singh ਅਤੇ ਅਮਰਿੰਦਰ ਸਿੰਘ RajaWarring ਇੱਕ ਦੂਜੇ ਦੇ ਸਾਹਮਣੇ ਰੈਲੀਆਂ ਕਰ ਰਹੇ ਨੇ, ਤਾਂ ਉਸ ਵੇਲੇ ਪਾਰਟੀ ਦੇ ਇੱਕ ਧੜੇ ਵੱਲੋਂ ਇਹ ਕੋਸ਼ਿਸ਼ਾਂ ਕੀਤੀਆਂ ਗਈਆਂ ਵੀ ਰੈਲੀਆਂ ਦਾ ਪ੍ਰੋਗਰਾਮ ਮੁਲਤਵੀ ਕਰਕੇ ਪ੍ਰਭਾਵ ਨਾ ਦਿੱਤਾ ਜਾਵੇ ਕਿ Congress ਪਾਰਟੀ ਬੁਰੀ ਤਰ੍ਹਾਂ ਪਾਟੋ ਧਾੜ ਹੈ। ਸੂਤਰਾਂ ਦਾ ਦੱਸਣਾ ਹੈ ਕਿ RanaGurjeet Singh ਨੇ ਇਸ ਹੱਦ ਤੱਕ ਪੇਸ਼ਕਸ਼ ਕਰ ਦਿੱਤੀ ਕਿ ਉਹ ਆਪਣੇ ਪੁੱਤਰ, ਜੋ ਕਿ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਹੈ, ਉਸ ਨੂੰ Congress ਪਾਰਟੀ 'ਚ ਸ਼ਾਮਲ ਕਰਾਉਣ ਲਈ ਤਿਆਰ ਹੈ ਤੇ ਉਹ ਪਾਰਟੀ 'ਚ ਸ਼ਾਮਲ ਹੋ ਜਾਂਦਾ ਹੈ ਉਸ ਦਾ ਪੁੱਤਰ, ਤਾਂ ਉਸ ਤੋਂ ਬਾਅਦ ਰੈਲੀ ਕਰਨ ਦੀ ਕੋਈ ਜ਼ਰੂਰਤ ਨਹੀਂ ਰਹਿ ਜਾਂਦੀ। ਸੂਤਰਾਂ ਦਾ ਦੱਸਣਾ ਹੈ ਕਿ ਭੁਪੇਸ਼ ਬਘੇਲ ਨੇ ਵੀ ਇਸ ਰੈਲੀ, ਖਾਸ ਕਰਕੇ ਅਮਰਿੰਦਰ ਸਿੰਘ RajaWarring ਦੇ ਧੜੇ ਵੱਲੋਂ ਜਾਂ ਉਹਨਾਂ ਵੱਲੋਂ ਕੀਤੀ ਜਾ ਰਹੀ ਰੈਲੀ ਨੂੰ ਰੱਦ ਕਰਨ ਜਾਂ RanaGurjeet Singh ਵੱਲੋਂ ਕੀਤੀ ਜਾ ਰਹੀ ਰੈਲੀ ਨੂੰ ਰੱਦ ਕਰਾਉਣ ਲਈ ਕੋਈ ਉਸ ਤਰ੍ਹਾਂ ਦਾ ਪ੍ਰਭਾਵ ਨਹੀਂ ਵਰਤਿਆ ਜਿਸ ਤਰ੍ਹਾਂ ਦਾ ਪ੍ਰਭਾਵ ਪਾਰਟੀ ਦੇ ਇੱਕ ਸੂਬਾ ਇੰਚਾਰਜ ਨੂੰ ਵਰਤਣਾ ਚਾਹੀਦਾ ਹੈ।
ਇੱਥੋਂ ਇਹ ਵੀ ਲੱਗਦਾ ਹੈ ਕਿ ਹਾਈ ਕਮਾਂਡ ਜਾਂ ਤਾਂ ਤਮਾਸ਼ਬੀਨ ਬਣੀ ਹੋਈ ਹੈ ਜਾਂ ਪਾਰਟੀ ਦੇ ਵਿੱਚ ਪਾਟੋ ਧਾੜ ਨੂੰ ਉਤਸ਼ਾਹਤ ਕਰ ਰਹੀ ਹੈ, ਧੜੇਬੰਦੀ ਨੂੰ ਉਤਸ਼ਾਹਤ ਕਰ ਰਹੀ ਹੈ। ਕਿ Congress ਹਾਈ ਕਮਾਂਡ ਨੂੰ ਇਹਦੇ ਵਿੱਚੋਂ ਆਪਣੀ ਕੋਈ ਭੱਲ ਖੱਟਣ ਦੀ ਜਿਹੜੀ ਹੈ ਦਿਖਾਈ ਦਿੰਦੀ ਹੈ, ਜਾਂ ਕੁਝ ਉਹ ਖੱਟ ਰਹੀ ਹੈ ਜਾਂ ਗੁਆ ਰਹੀ ਹੈ, ਜਿਸ ਤਰ੍ਹਾਂ Congress ਨੇ ਹੋਰਨਾਂ ਸੂਬਿਆਂ ਦੇ ਵਿੱਚ ਗੁਆਇਆ ਹੈ। ਇੱਕ ਪਾਸੇ ਸਾਡੀ ਜਵਾਨੀ ਨਸ਼ਿਆਂ ਦਾ ਸ਼ਿਕਾਰ ਹੋਈ ਹੈ, ਡਰੱਗ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਨੇ। ਪੰਜਾਬ ਸਰਕਾਰ ਦਾਅਵਾ ਕਰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਇਸ ਯੁੱਧ ਦਾ ਅੰਜਾਮ ਕੀ ਹੋਊਗਾ, ਕੀ ਸਿੱਟੇ ਨਿਕਲਦੇ ਨੇ, ਉਹ ਬਾਅਦ 'ਚ ਗੱਲ ਕਰਾਂਗੇ ਜਦੋਂ ਸਰਕਾਰ ਇਹਦੇ ਰਿਜ਼ਲਟ, ਇਹਦੇ ਅੰਕੜੇ ਜਾਰੀ ਕਰੂਗੀ। ਪਰ ਅੱਜ ਕੀ Congress ਸਿਰਫ ਕੁਰਸੀ ਦੀ ਲੜਾਈ ਲੜ ਰਹੀ ਹੈ ਜਾਂ ਪੰਜਾਬ ਤੇ ਪੰਜਾਬੀਆਂ ਤੇ ਪੰਜਾਬੀਅਤ ਦੀ ਲੜਾਈ ਲੜ ਰਹੀ ਹੈ? ਇਹ ਜੋ ਇਹਨਾਂ ਦੀਆਂ ਹਰਕਤਾਂ ਨੇ, ਜੋ ਇਹਨਾਂ ਦੀਆਂ ਗਤੀਵਿਧੀਆਂ ਨੇ, ਜੋ ਇਹਨਾਂ ਦੇ ਹੁਣ ਤੱਕ ਦੇ ਐਕਸ਼ਨ ਨੇ, ਉਸ ਤੋਂ ਸਿਰਫ ਲੱਗ ਰਿਹਾ ਹੈ ਵੀ Congress ਸਿਰਫ ਸੱਤਾ ਦੀ ਭੁੱਖੀ ਹੈ। ਇਹ ਸੱਤਾ ਅਤੇ ਮੁੱਖ ਮੰਤਰੀ ਦੀ ਲੜਾਈ ਲਈ ਲੜਾਈ ਲੜੀ ਜਾ ਰਹੀ ਹੈ। ਹੁਣ ਤੁਸੀਂ ਇੱਕ ਅੰਦਾਜ਼ਾ ਲਾਓ ਵੀ ਜੇ Congress ਪ੍ਰਧਾਨ ਤੇ ਇੱਕ ਸਾਬਕਾ ਮੰਤਰੀ, ਪਾਵਰਫੁਲ ਐਮਐਲਏ ਇੱਕ ਦੂਜੇ ਦੇ ਖਿਲਾਫ ਰੈਲੀਆਂ ਕਰ ਰਹੇ ਨੇ, ਤਾਂ ਲੋਕਾਂ ਦੇ ਵਿੱਚ ਕੀ ਸੰਕੇਤ ਜਾਊਗਾ? ਪਿਛਲੇ ਦਿਨਾਂ ਦੌਰਾਨ Congress ਹਾਈ ਕਮਾਂਡ ਵੱਲੋਂ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੁਪੇਸ਼ ਬਘੇਲ ਨੂੰ ਪੰਜਾਬ ਮਾਮਲਿਆਂ ਦਾ ਇੰਚਾਰਜ ਥਾਪਿਆ ਗਿਆ ਹੈ। ਭੁਪੇਸ਼ ਬਘੇਲ ਨੇ ਪੰਜਾਬ ਆ ਕੇ ਵੀ ਕੁਝ ਮੀਟਿੰਗਾਂ ਕੀਤੀਆਂ ਤੇ ਉਸ ਤੋਂ ਬਾਅਦ ਦਿੱਲੀ ਸੰਮਣ ਕਰ ਲਏ ਜਾਣ ਦੀਆਂ ਖਬਰਾਂ ਸਾਡੇ ਸਾਹਮਣੇ ਹੀ ਨੇ। ਦਿੱਲੀ 'ਚ ਮੀਟਿੰਗਾਂ ਹੋਈਆਂ, ਮੀਟਿੰਗਾਂ ਦਾ ਦੌਰ ਚੱਲਦਾ ਹੈ। ਹਾਲਾਂਕਿ ਜਦੋਂ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਐਮਐਲਏ, ਮੰਤਰੀਆਂ, ਮੁੱਖ ਮੰਤਰੀ ਨਾਲ ਮੀਟਿੰਗ ਕਰਦੇ ਆ ਤਾਂ ਹੋ ਹੱਲਾ ਮਚਾਇਆ ਜਾਂਦਾ ਹੈ ਵੀ ਉੱਥੇ ਕਿਉਂ ਜਾਂਦੇ ਹੋ, ਤਾਂ ਕਾਂਗਰਸੀ ਵੀ ਉੱਥੇ ਜਾਂਦੇ ਨੇ, Congress ਦੀ ਲੀਡਰਸ਼ਿਪ ਵੀ ਉੱਥੇ ਬੈਠੀ ਹੈ, ਸੈਂਟਰਲ ਲੀਡਰਸ਼ਿਪ। ਤਾਂ ਹੁਣ ਸਭ ਤੋਂ ਵੱਡੀ ਗੱਲ ਇਹ ਹੈ ਵੀ ਭੁਪੇਸ਼ ਬਘੇਲ ਨਾਲ ਦੋ ਧਿਰਾਂ ਮੀਟਿੰਗ ਕਰ ਰਹੀਆਂ ਨੇ। ਇੱਕ ਧਿਰ ਦੇ ਵਿੱਚ ਪ੍ਰਤਾਪ ਸਿੰਘ Bajwa, ਅਮਰਿੰਦਰ ਸਿੰਘ RajaWarring ਤੇ ਹੋਰ ਸਾਥੀ ਉਹਨਾਂ ਦੇ ਹੁੰਦੇ ਨੇ। ਦੂਸਰੇ ਪਾਸੇ PargatSingh, bharatbhushanashu, Kushaldeep Dhillon, Inderveer Bularia ਅਤੇ ਹੋਰ ਪੰਜ ਸੱਤ ਲੀਡਰ ਜਿਹੜੇ ਇਹ ਹੁੰਦੇ ਨੇ। ਸਿਰਫ ਜ਼ੋਰ ਅਜਮਾਈ ਚੱਲਦੀ ਹੈ, ਇੱਕ ਦੂਜੇ ਦੀਆਂ ਲੱਤਾਂ ਵੱਢੀਆਂ ਜਾ ਰਹੀਆਂ ਹੈ, ਇੱਕ ਦੂਜੇ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ। ਲੜਾਈ ਸਿਰਫ ਸੱਤਾ ਦੀ ਜਿਹੜੀ ਹੈ ਉਹ ਚੱਲ ਰਹੀ ਹੈ। ਪੰਜਾਬ Congress ਦੇ ਵਿੱਚ ਇਸ ਵੇਲੇ 6 ਅਜਿਹੇ ਲੀਡਰ ਨੇ ਜਿਹੜੇ ਸਿਰਫ ਮੁੱਖ ਮੰਤਰੀ ਬਣਨਾ ਲੋਚਦੇ ਨੇ। ਐਮਐਲਏ ਜਿੱਤਣਗੇ ਨਹੀਂ ਜਿੱਤਣਗੇ, ਮੁੱਖ ਮੰਤਰੀ ਬਣਨ ਲਈ 59 ਸੀਟਾਂ ਦੀ ਲੋੜ ਹੈ। ਜੇ ਇੱਕ ਦੂਜੇ ਦੀਆਂ ਲੱਤਾਂ ਵੱਢਣੀਆਂ ਨੇ ਤਾਂ 59 ਕਿੱਥੋਂ ਜਿੱਤ ਜਾਣਗੇ?
ਜਿਹੋ ਜਿਹਾ ਹਸ਼ਰ ਤੇ ਜਿਹੋ ਜਿਹਾ ਹਾਲ ਇਸ ਵੇਲੇ ਸਾਹਮਣੇ Congress ਦਾ ਆ ਰਿਹਾ ਹੈ, 59 ਸੀਟਾਂ ਜਿੱਤਦੇ ਨਹੀਂ ਦਿਖਾਈ ਦਿੰਦੇ, ਕਿਉਂਕਿ ਆਪਸ ਵਿੱਚ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਫਟੇ ਹੋਏ ਨੇ। ਜਦੋਂ ਇਹਨਾਂ ਨੂੰ ਅਸਲ 'ਚ ਕੀ ਹੈ ਵੀ ਜਦੋਂ ਇਹਨਾਂ ਨੂੰ ਇਹ ਲੱਗਣ ਲੱਗ ਜੇ ਵੀ punjab ਦੇ ਲੋਕ ਸਾਨੂੰ ਸੱਤਾ ਦੇਣੀ ਚਾਹੁੰਦੇ ਨੇ, punjab ਦੇ ਵਿੱਚੋਂ ਦੂਜੀਆਂ ਪਾਰਟੀਆਂ ਨੂੰ ਚੈਲੰਜਸ ਮਿਲ ਰਹੇ ਹੋਣ, ਜਿਵੇਂ ਕਿ ਚੈਲੰਜਸ ਆਪਾਂ ਦੇਖ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਨੂੰ ਮਿਲ ਰਹੇ ਨੇ, ਅਕਾਲੀ ਦਲ ਨੂੰ ਬਹੁਤ ਵੱਡੇ ਚੁਣੌਤੀਆਂ ਦੇ ਵਿੱਚੋਂ ਨਿਕਲਣਾ ਪੈ ਰਿਹਾ ਹੈ, ਭਾਰਤੀ ਜਨਤਾ ਪਾਰਟੀ ਦੀਆਂ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਹਜੇ ਤੱਕ ਪੈਰ ਨਹੀਂ ਲੱਗੇ। ਉਹਦੀ ਤਾਜ਼ਾ ਐਗਜ਼ਾਮਪਲ ਜਿਹੜੀ ਹੈ, ਉਦਾਹਰਨ ਅਸੀਂ ਦੇਖ ਸਕਦੇ ਹਾਂ ਵੀ ਲੰਘੀਆਂ ਪਾਰਲੀਮੈਂਟਰੀ ਚੋਣਾਂ ਦੇ ਵਿੱਚ Congress ਨੂੰ ਬਹੁਗਿਣਤੀ ਸੀਟਾਂ ਤੇ ਜਿਹੜਾ punjab ਦੇ ਵਿੱਚ ਕਾਮਯਾਬੀ ਮਿਲੀ। ਸੂਬੇ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੂੰ ਸਿਰਫ 3 ਸੀਟਾਂ ਮਿਲੀਆਂ, ਭਾਰਤੀ ਜਨਤਾ ਪਾਰਟੀ 0 ਤੇ ਰਹੀ ਤੇ ਇਹਦੇ ਨਾਲ ਹੀ ਅਸੀਂ ਕਹਿ ਲਈਏ ਵੀ ਦੋ ਜਿਹੜੇ ਹੈ ਇੰਡੀਪੈਂਡੈਂਟ ਕੈਂਡੀਡੇਟ ਜਿੱਤਣ 'ਚ ਕਾਮਯਾਬ ਹੋਏ। ਤਾਂ punjab ਦਾ ਸਿਆਸੀ ਰੁਖ ਕਿੱਧਰ ਨੂੰ ਜਾ ਰਿਹਾ, ਸਿਆਸੀ ਮਾਹੌਲ ਕਿੱਧਰ ਨੂੰ ਜਾ ਰਿਹਾ? ਕਾਂਗਰਸੀ ਇਹ ਨਹੀਂ ਭਾਂਪ ਰਹੇ, ਕਾਂਗਰਸੀਆਂ ਨੂੰ ਸਿਰਫ ਸੱਤਾ ਦਿਸ ਰਹੀ ਹੈ। ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਕੌਣ? ਅਮਰਿੰਦਰ ਸਿੰਘ RajaWarring, ਪ੍ਰਤਾਪ ਸਿੰਘ Bajwa, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, RanaGurjeet ਸਿੰਘ, PargatSingh. 6 ਕੁ ਬੰਦੇ ਤਾਂ ਸਾਨੂੰ ਯਾਦ ਨੇ, ਹੋਰ ਵੀ 2-4 ਹੋ ਸਕਦਾ ਹੋਣ ਜਿਹੜੇ ਦਾਅ ਲਾਉਣ ਦੀ ਤਾਕ 'ਚ ਬੈਠੇ ਹੋਣ ਵੀ ਹੋ ਸਕਦਾ ਸਾਡਾ ਵੀ ਦਾਅ ਲੱਗ ਜਾਏ। ਜਿਵੇਂ ਅਸੀਂ ਜ਼ਿਕਰ ਕੀਤਾ ਪਾਰਲੀਮੈਂਟਰੀ ਚੋਣਾਂ ਦਾ, ਵੀ ਉੱਥੋਂ ਇਹਨਾਂ ਨੂੰ ਲੱਗਿਆ ਵੀ Congress ਲੋਕ ਜਿਹੜੇ ਹੈ ਦੂਜੀਆਂ ਪਾਰਟੀਆਂ ਤੋਂ ਕਿਨਾਰਾ ਕਰਕੇ ਲੋਕਾਂ ਕੋਲ ਕੋਈ ਆਪਸ਼ਨ ਨਹੀਂ, ਉਹ ਸਾਨੂੰ ਹੀ ਵੋਟ ਪਾਉਣਗੇ। ਖਾਸ ਕਰਕੇ ਜਦੋਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਧੜਾਮ ਦੇਣੇ ਡਿੱਗ ਪਈ, ਉਸ ਤੋਂ ਬਾਅਦ ਥੋੜ੍ਹੇ ਜਿਹੇ ਹੌਸਲੇ ਜ਼ਿਆਦਾ ਬੁਲੰਦ ਹੋ ਗਏ। ਹੁੰਦਾ ਵੀ ਹੈ ਜਦੋਂ ਇੱਕ ਧਿਰ ਕਿਸੇ ਹੋਰ ਸੂਬੇ ਦੇ ਵਿੱਚ, ਖਾਸ ਕਰਕੇ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚ ਬੇਸ ਸੀ, ਦਿੱਲੀ ਉਹਨਾਂ ਦੀ ਮੇਨ ਜਿਹੜੀ ਹੈ ਖੜਗ ਭੁਜਾ ਸੀ ਇੱਕ ਤਰ੍ਹਾਂ ਨਾਲ ਅਸੀਂ ਕਹਿ ਲਈਏ। ਜਦੋਂ ਦਿੱਲੀ ਦੇ ਵਿੱਚ ਉਹਨਾਂ ਦਾ ਬਿਸਤਰਾ ਗੋਲ ਹੋ ਗਿਆ ਤਾਂ ਸਹਿਜੇ ਹੀ ਅਸੀਂ ਕਹਿ ਸਕਦੇ ਹਾਂ ਵੀ Congress ਦੇ ਹੌਸਲੇ ਜਿਹੜੇ ਆ punjab ਨੂੰ ਲੈ ਕੇ ਬੁਲੰਦ ਹੋ ਗਏ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਮੋਰਾਲ ਜਿਹੜਾ ਉਹਦੇ 'ਚ ਫਰਕ ਪੈਂਦਾ ਹੈ। ਇਹ ਆਮ ਤੌਰ 'ਤੇ ਪਹਿਲਾਂ ਵੀ ਜਿਹੜਾ ਦੇਖਿਆ ਗਿਆ, ਨਿਸ਼ਚਿਤ ਤੌਰ 'ਤੇ ਹੁਣ ਵੀ ਇਹ ਗੱਲ ਸਾਹਮਣੇ ਆਊਗੀ। ਪਰ ਸਭ ਤੋਂ ਵੱਡਾ ਸਵਾਲ ਇਹ ਦਿਸਦਾ ਹੈ ਵੀ punjab ਦੇ ਜਿਹੜੇ ਬੁਨਿਆਦੀ ਮੁੱਦੇ ਨੇ ਉਹਨਾਂ ਦੀ ਜੜ੍ਹ Congress ਹੈ, ਚਾਹੇ ਉਹ ਪਾਣੀਆਂ ਦੇ ਮੁੱਦੇ ਹੋਣ, ਚਾਹੇ ਉਹ ਚੰਡੀਗੜ੍ਹ ਰਾਜਧਾਨੀ ਦਾ ਮੁੱਦਾ ਹੋਵੇ, ਚਾਹੇ ਦਰਿਆਈ ਪਾਣੀਆਂ ਦਾ ਜਿਵੇਂ ਅਸੀਂ ਜ਼ਿਕਰ ਕੀਤਾ, ਚਾਹੇ ਪੰਜਾਬੀ ਬੋਲਦਿਆਂ ਦਾ ਇਲਾਕਾ ਹੋਵੇ। ਉਸ ਤੋਂ ਬਿਨਾਂ ਸਾਕਾ ਨੀਲਾ ਤਾਰਾ ਹੁੰਦਾ ਹੈ, ਅਕਾਲ ਤਖਤ ਸਾਹਿਬ 'ਤੇ ਚੜ੍ਹਾਈ Congress ਦੀ ਅਗਵਾਈ ਵਾਲੀ ਪਾਰਟੀ, ਜਦੋਂ ਸਰਕਾਰ ਸੀ ਕੇਂਦਰ ਦੇ ਵਿੱਚ ਉਦੋਂ ਫੌਜਾਂ ਚੜ੍ਹਾਈ ਕਰਦੀਆਂ ਨੇ, ਅਕਾਲ ਤਖਤ ਸਾਹਿਬ ਢਹਿ ਢੇਰੀ ਹੁੰਦੇ ਨੇ ਤੇ 1984 ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦੰਗੇ ਹੁੰਦੇ ਨੇ, ਸਿੱਖ ਵਿਰੋਧੀ ਦੰਗੇ। ਇਹ ਸਭ ਕਾਸੇ ਦੇ ਬਾਵਜੂਦ ਪੰਜਾਬੀਆਂ ਨੇ Congress ਨੂੰ ਇੱਜ਼ਤ ਦਿੱਤੀ।
ਅਸੀਂ ਇਹ ਕਹਿ ਲਈਏ ਵੀ 1992, 2002 ਅਤੇ 2017, ਤਿੰਨ ਵਾਰ Congress ਦੀ ਸਰਕਾਰ ਪੰਜਾਬੀਆਂ ਨੇ ਬਣਾਈ। ਉਹ ਸਿਰਫ ਐਂਟੀ ਇਨਕੰਬੈਂਸੀ ਦੇ ਸਿਰ ਤੇ Congress ਨੇ ਕੈਸ਼ ਕੀਤੀ, ਜਿਹੜੀ ਐਂਟੀ ਇਨਕੰਬੈਂਸੀ ਵੀ ਸਥਾਪਤੀ ਵਿਰੋਧੀ ਲਹਿਰ ਦੇ ਸਿਰ ਤੇ ਹੁਣ ਫਿਰ ਇਹ ਇਨਕੈਸ਼ ਕਰਨਾ ਚਾਹੁੰਦੇ ਨੇ। ਅਦਰਵਾਈਜ਼ ਇਹ ਹੁੱਬ ਕੇ ਦੱਸ ਦੇਣ ਵੀ punjab ਨੂੰ ਕੋਈ ਬਹੁਤ ਵੱਡੀ ਦੇਣ ਜਿਹੜੀ ਹੈ Congress ਦੀ ਪਿਛਲੇ, ਅਸੀਂ ਇਹ ਕਹਿ ਲਈਏ ਵੀ ਅੱਤਵਾਦ ਤੋਂ ਬਾਅਦ ਦੀ, ਖਾੜਕੂਵਾਦ ਦੇ ਦੌਰ ਤੋਂ ਬਾਅਦ ਦੀ punjab ਨੂੰ ਕੋਈ ਵੱਡੀ ਦੇਣ ਹੋਵੇ, ਉਹ ਦੱਸ ਦੇਣ। ਹਾਲਾਂਕਿ ਇਹ ਦਾਅਵਾ ਕਰਦੇ ਹੁੰਦੇ ਸੀ ਵੀ ਬੇਅੰਤ ਸਿੰਘ ਸ਼ਾਂਤੀ ਲੈ ਕੇ ਆਏ, ਤੇ ਹੁਣ ਬੇਅੰਤ ਸਿੰਘ ਦਾ ਪੋਤਰਾ ਬੀਜੇਪੀ ਜਾ ਕੇ ਕਹਿੰਦਾ ਵੀ ਅੱਤਵਾਦ ਦੀ ਦੇਣ ਹੀ Congress ਹੈ, Congress ਨੇ ਹੀ punjab ਦੇ ਵਿੱਚ ਅੱਤਵਾਦ ਪੈਦਾ ਕੀਤਾ ਸੀ, punjab 'ਚ Congress ਹੀ ਸਾਰੀਆਂ ਅਲਾਮਤਾਂ ਦੀ ਜੜ੍ਹ ਹੈ। ਪਹਿਲਾਂ ਆਪਸ ਵਿੱਚ ਹੀ ਫੈਸਲਾ ਕਰ ਲਓ ਕੀ ਹੈ। ਗੱਲ ਕਰਦੇ ਸੀ Congress ਦੀ ਪਾਟੋ ਧੜ ਦੀ। ਇਸ ਵੇਲੇ ਤੁਸੀਂ ਜਿਵੇਂ ਅਸੀਂ ਜ਼ਿਕਰ ਕੀਤਾ ਵੀ ਲੁਧਿਆਣਾ ਜਿਮਨੀ ਚੋਣਾਂ ਦਾ ਜਿਹੜਾ ਮਾਹੌਲ ਗਰਮ ਹੈ, ਉਹਦੇ ਵਿੱਚ ਪਿਛਲੇ ਦਿਨਾਂ ਦੌਰਾਨ ਗੱਲ ਚੱਲਦੀ ਸੀ ਕੈਂਡੀਡੇਟ ਦਾ, ਚਲੋ ਫਾਈਨਲ ਹੀ ਸੀ ਇਹਨਾਂ ਦਾ ਵੀ bharatbhushanashu ਨੂੰ ਟਿਕਟ ਦੇ ਦੇਣੀ ਹੈ। ਸਾਨੂੰ ਜਿਹੜੀ ਪਾਰਟੀ ਦੀ ਅੰਦਰੋਂ ਜਾਣਕਾਰੀ ਮਿਲੀ ਹੈ ਵੀ ਭੂਪੇਸ਼ ਬਘੇਲ ਵੱਲੋਂ bharatbhushanashu ਨੂੰ ਇਹ ਕਿਹਾ ਗਿਆ ਸੀ ਵੀ ਪਾਰਟੀ ਦੀ ਇਕਜੁੱਟਤਾ ਜਿਹੜੀ ਹੈ ਦਿਖਾਈ ਜਾਵੇ, ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਜਾਵੇ ਵੀ ਪਾਰਟੀ ਇਕਜੁੱਟ ਹੈ, ਇੱਕ ਮੰਚ ਤੇ ਪਾਰਟੀ ਲੀਡਰ ਇਕੱਠੇ ਨੇ। ਪਰ ਸੂਤਰਾਂ ਦਾ ਦੱਸਣਾ ਹੈ ਕਿ bharatbhushanashu ਨੇ ਸਪਸ਼ਟ ਤੌਰ ਤੇ ਆਖ ਦਿੱਤਾ ਵੀ ਜੋ ਹੋਰਡਿੰਗ, ਜੋ ਬੋਰਡ ਜਾਂ ਪੋਸਟਰ ਮੈਂ ਆਪਣੇ ਤੌਰ ਤੇ ਲਾਊਂਗਾ, ਉਸ ਦੇ ਵਿੱਚ ਪ੍ਰਦੇਸ਼ Congress ਪ੍ਰਧਾਨ ਅਤੇ LOP ਵਿਰੋਧੀ ਧਿਰ ਦੇ ਨੇਤਾ ਦੀ ਫੋਟੋ ਨਹੀਂ ਲੱਗੂਗੀ। ਹਾਲਾਂਕਿ ਪਾਰਟੀ ਸੂਤਰਾਂ ਦਾ ਪਾਰਟੀ ਦੇ ਆਗੂ ਨੇ ਇਹ ਵੀ ਦੱਸਿਆ ਕਿ ਪਾਰਟੀ ਵੱਲੋਂ ਜਿਹੜੇ ਉੱਥੇ ਬੋਰਡ ਲਾਏ ਜਾਣਗੇ ਜਾਂ ਅਮਰਿੰਦਰ ਸਿੰਘ RajaWarring ਜਿਹੜੇ ਉੱਥੋਂ ਦੇ ਸੰਸਦ ਮੈਂਬਰ ਵੀ ਨੇ ਲੁਧਿਆਣਾ ਦੇ, ਉਹਦੇ ਵੱਲੋਂ ਜਿਹੜੇ ਬੋਰਡ ਲਾਏ ਜਾਣੇ ਨੇ ਉਹਨਾਂ ਤੇ ਤਾਂ ਫੋਟੋ ਖੈਰ ਲੱਗਣੀ ਹੋਈ ਹੈ RajaWarring ਦੀ, ਕਿਉਂਕਿ ਉਹ ਸੂਬਾ ਪ੍ਰਧਾਨ ਨੇ ਪਾਰਟੀ ਦੇ। ਪਰ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪਾਰਟੀ ਦੇ ਵਿੱਚ ਕੀ ਚੱਲ ਰਿਹਾ ਹੈ। ਤੇ ਜੇ ਪਾਰਟੀ ਦੇ ਇੱਕ ਉਮੀਦਵਾਰ ਆਪਣੇ ਪਾਰਟੀ ਦੇ punjab ਮਾਮਲਿਆਂ ਦੇ ਇੰਚਾਰਜ ਨੂੰ ਦੋ ਟੁਕ ਜਵਾਬ ਦੇ ਰਹੇ ਨੇ, ਤਾਂ ਪਾਰਟੀ ਦੇ ਵਿੱਚ ਤੁਸੀਂ ਆਪੇ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਇਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਉਹ ਬਣਿਆ ਹੋਇਆ ਹੈ। ਜੇ ਦੇਖਿਆ ਜਾਵੇ ਤਾਂ Congress ਇਸ ਵੇਲੇ ਪੂਰੀ ਤਰ੍ਹਾਂ ਲੀਡਰਲੈਸ ਦਿਖਾਈ ਦੇ ਰਹੀ ਹੈ। 2017 ਦਾ ਇੱਕ ਮਾਹੌਲ ਸੀ ਜਦੋਂ ਅਮਰਿੰਦਰ ਸਿੰਘ ਦੀ ਮਾੜੀ ਮੋਟੀ ਝੇਪ ਸੀ, ਹਾਲਾਂਕਿ ਉਦੋਂ ਤੱਕ ਉਹਨਾਂ ਨੂੰ ਇਹ ਮੰਨਿਆ ਜਾਂਦਾ ਸੀ ਵੀ ਉਹ ਬੜੇ ਕੁਸ਼ਲ ਪ੍ਰਸ਼ਾਸਕ ਨੇ ਤੇ punjab ਨੂੰ ਸਾਫ਼ ਸੁਥਰਾ ਤੇ ਵਧੀਆ ਪ੍ਰਸ਼ਾਸਨ ਦੇਣਗੇ। ਪਰ ਉਸ ਤੋਂ 4.5 ਸਾਲਾਂ ਦੇ ਬਾਅਦ ਪਾਰਟੀ ਦੇ ਲੀਡਰ, Congress ਦੇ ਲੀਡਰ ਹੀ ਮੰਨਦੇ ਨੇ ਵੀ ਉਹਨਾਂ ਨੇ punjab ਦਾ ਭੱਠਾ ਬਿਠਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਤੇ 4.5 ਸਾਲ ਬਾਅਦ ਜਦੋਂ ਉਹਨਾਂ ਨੂੰ ਉਤਾਰਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਮੈਨੂੰ Congress ਨੇ ਜਲੀਲ ਕੀਤਾ ਹੈ। ਪਰ ਉਹ ਇਹ ਭੁੱਲ ਜਾਂਦੇ ਨੇ ਵੀ 4.5 ਸਾਲ ਸ਼ਾਇਦ punjab ਦੇ ਲੋਕ ਵੀ ਜਲੀਲ ਹੋਏ, ਜਿਨ੍ਹਾਂ ਨੇ ਉਹਨਾਂ ਤੇ ਭਰੋਸਾ ਕਰਕੇ 78 ਸੀਟਾਂ, 78 ਸੀਟਾਂ ਜਿਹੜੀਆਂ ਨੇ Congress ਦੀ ਝੋਲੀ ਦੇ ਵਿੱਚ ਪਾਈਆਂ ਸੀ।
ਉਸ ਤੋਂ ਬਾਅਦ 111 ਦਿਨਾਂ ਦੀ Congress ਦੀ ਸਰਕਾਰ ਬਣਦੀ ਹੈ ਚਰਨਜੀਤ ਸਿੰਘ ਚੰਨੀ ਦੀ ਅਗਵਾਈ 'ਚ। ਦੋਸਤੋ, ਇਸ ਗੱਲ ਦਾ ਜ਼ਿਕਰ ਮੈਂ ਤਾਂ ਕਰ ਰਿਹਾ ਹਾਂ, ਉਸ ਵੇਲੇ ਵੀ Congress ਦੇ ਵਿੱਚ ਇਸੇ ਤਰ੍ਹਾਂ ਦਾ ਜਿਹੜੀ ਹਫੜਾ ਥਫੜੀ ਦਾ ਮਾਹੌਲ ਸੀ। ਤੁਸੀਂ ਨਵਜੋਤ ਸਿੱਧੂ ਦੀਆਂ ਗਤੀਵਿਧੀਆਂ ਨੇ ਉਹ ਸਾਰੀਆਂ ਦੇਖ ਲਓ, ਕਿਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨਵਜੋਤ ਸਿੱਧੂ ਕਰ ਰਹੇ ਸੀ। ਉਦੋਂ Congress ਨੂੰ ਇਹ ਬੜਾ ਵੱਡਾ ਭੁਲੇਖਾ ਸੀ ਵੀ ਆਮ ਆਦਮੀ ਪਾਰਟੀ ਦਾ ਕੋਈ ਆਧਾਰ ਨਹੀਂ, ਅਸੀਂ ਹੁਣ ਚੌਧਰੀ ਹੈ, ਅਕਾਲੀਆਂ ਨੂੰ ਲੋਕ ਮੂੰਹ ਨਹੀਂ ਲਾਉਣਗੇ, ਇਸ ਲਈ ਸਾਡੀ ਸਰਕਾਰ ਵੱਟ ਤੇ ਹੈ। Congress ਦੀ ਸਰਕਾਰ ਬਣਨ ਤੋਂ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਪਰ ਲੋਕਾਂ ਨੇ ਅਜਿਹਾ ਇਹਨਾਂ ਦਾ ਭਾਂਡਾ ਮੂਧਾ ਮਾਰਿਆ। ਅਕਾਲੀ ਤਾਂ ਖੈਰ ਉਹਨਾਂ ਦਾ ਨਾਂ ਹੀ ਕੀ ਲੈਣਾ, ਉਹ ਤਾਂ 3 ਸੀਟਾਂ ਤੇ ਸਿਮਟ ਕੇ ਰਹਿ ਗਏ। ਇਹਨਾਂ ਦੀਆਂ ਸੀਟਾਂ ਵੀ ਤੁਹਾਡੇ ਸਾਹਮਣੇ ਆਏ ਵੀ 78-79 ਸੀਟਾਂ ਹੋਣ ਜਿਸ ਪਾਰਟੀ ਦੀਆਂ, 80 ਦੇ ਕਰੀਬ ਪਾਰਟੀ ਦੀਆਂ ਸੀਟਾਂ ਸਿਰਫ ਮਹਿਜ 19-20 ਰਹਿ ਜਾਣ। ਤਾਂ ਇਸ ਲਈ ਇਹ ਪਾਰਟੀ ਕਦੇ ਅੰਤਰਝਾਤ ਨਹੀਂ ਮਾਰਦੀ। ਜਿਹੜੀ ਪਾਰਟੀ ਇਸ ਵੇਲੇ ਇੱਕ ਵੱਡੇ ਭੁਲੇਖੇ ਦੇ ਵਿੱਚ ਬੈਠੀ ਹੈ ਵੀ ਅਸੀਂ ਸਿਰਫ ਇਸ ਕਰਕੇ ਸਰਕਾਰ ਬਣਾ ਲਾਂਗੇ ਵੀ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨਾਲ ਟੁੱਟ ਚੁੱਕੇ ਨੇ ਤੇ ਅਕਾਲੀ ਦਲ ਦਾ ਜਿਹੜਾ ਉਹ ਆਧਾਰ ਪਹਿਲਾਂ ਵਾਲਾ ਖੁੱਸਿਆ ਆਧਾਰ ਹੈ ਜਿਹੜਾ ਉਹ ਵਾਪਸ ਨਹੀਂ ਹੋਇਆ ਤੇ ਭਾਰਤੀ ਜਨਤਾ ਪਾਰਟੀ ਦੇ ਪੈਰ ਨਹੀਂ ਲੱਗੇ, ਇਸ ਲਈ ਸਾਡੀ ਸਰਕਾਰ ਵੱਟ ਤੇ ਹੈ। ਪਰ ਪੰਜਾਬ ਦੇ ਲੋਕ ਪਹਿਲਾਂ ਇਹਨਾਂ ਨੂੰ ਤਾਰੇ ਦਿਖਾ ਚੁੱਕੇ ਨੇ। ਇਸ ਲਈ ਜੇ ਤਾਂ ਇਸ ਵੱਡੇ ਭੁਲੇਖੇ ਦੇ ਵਿੱਚ ਨੇ, ਫਿਰ ਤਾਂ ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਵੀ ਪੰਜਾਬ ਦੇ ਲੋਕ ਇੰਨੇ ਮੂਰਖ ਨਹੀਂ ਹੈਗੇ ਕਿ ਤੁਹਾਡੀਆਂ ਸਿਰਫ ਇੰਨੀਆਂ ਇਹੀ ਮੋਮੋ ਠਗਣੀਆਂ ਦੇ ਵਿੱਚ ਆ ਜਾਣਗੇ ਵੀ ਤੁਸੀਂ ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੇ ਮੁੱਦਿਆਂ ਨੂੰ, ਪੰਜਾਬੀਆਂ ਦੇ ਦਰਦ ਨੂੰ ਤਿਲਾਂਜਲੀ ਦੇ ਕੇ, ਉਹਨੂੰ ਪਿੱਠ ਦਿਖਾ ਕੇ ਸਿਰਫ ਆਪਣੀ ਕੁਰਸੀ ਕੁਰਸੀ ਦੀ ਖੇਡ ਦੇ ਵਿੱਚ ਲੱਗੇ ਰਹੋ ਤੇ ਸਿਰਫ ਇੱਕ ਮਾਹੌਲ ਭਾਂਪ ਕੇ ਮਾਹੌਲ ਦੇ ਆਧਾਰ ਤੇ ਤੁਸੀਂ ਵੋਟਾਂ ਦੇ ਲੈ ਕੇ ਸਰਕਾਰ ਬਣਾਉਣ ਦੀ ਸੋਚਦੇ ਹੋਵੋ, ਸਰਕਾਰ ਬਣਾਉਣ ਲਈ ਲਾਲਾਂ ਸਿੱਟਦੇ ਹੋਵੋ, ਸਿਰਫ ਸੱਤਾ ਦੇ ਸੁਪਨੇ ਦੇਖ ਰਹੇ ਹੋਵੋ ਵੀ ਅਸੀਂ ਲੋਕਾਂ ਨੂੰ ਵਰਗਲਾ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਲੋਕਾਂ ਨੂੰ ਬਹਿਕਾ ਕੇ ਅਸੀਂ ਵੋਟ ਹਾਸਲ ਕਰ ਲਾਂਗੇ। ਇਹ ਮੈਨੂੰ ਲੱਗਦਾ ਹੈ ਵੀ ਇਹ ਭਰਮ ਹੈ ਉਹਨਾਂ ਦਾ ਨਿਰਾ, ਇਹ ਸ਼ਾਇਦ ਹੋ ਸਕਦਾ ਪੂਰਾ ਨਾ ਹੋਵੇ। ਹਾਂ, ਜੇਕਰ Congress ਪਾਰਟੀ ਇਕਮੁੱਠਤਾ ਦਾ ਪ੍ਰਗਟਾਵਾ ਕਰਦੀ ਹੈ, ਪੰਜਾਬ ਦੇ ਜਿਹੜੇ ਬੁਨਿਆਦੀ ਮੁੱਦੇ ਨੇ, ਪੰਜਾਬ ਬਹੁਤ ਵੱਡੇ ਕਰਜ਼ੇ ਚੋਂ ਲੰਘ ਰਿਹਾ ਹੈ, ਹਰ ਜੰਮਦਾ ਬੱਚਾ ਜਿਹੜਾ ਹੈ ਉਹ ਲੱਖਾਂ ਦਾ ਕਰਜ਼ਈ ਹੋ ਰਿਹਾ ਹੈ, ਕਿਸਾਨੀ ਸੰਕਟ ਸਾਡੇ ਸਿਰ ਤੇ ਕਿਵੇਂ ਮੰਡਰਾ ਰਿਹਾ ਹੈ ਸਾਡੇ ਸਾਹਮਣੇ ਹੈ, ਕਿਸਾਨ ਜਥੇਬੰਦੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਦੀ ਕੋਈ ਮੰਗ ਨਹੀਂ ਮੰਨੀ ਜਾ ਰਹੀ, 5 ਮਿੰਟਾਂ ਦੇ ਵਿੱਚ ਸਾਰੀਆਂ ਫਸਲਾਂ ਤੇ MSP ਦੇਣ ਵਾਲੇ ਵੀ ਤਿੱਤਰ ਹੋ ਗਏ। ਇਸ ਲਈ ਸੰਕਟ ਜਿਹੜਾ ਅਸੀਂ ਕਿਸਾਨੀ ਦਾ ਲਾ ਲਈਏ, ਯੂਥ ਦਾ ਲਾ ਲਈਏ, ਜਦੋਂ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਨੇ ਵੀ ਬੂਹੇ ਭੇੜ ਲਏ, ਸਾਡਾ ਯੂਥ ਹਤਾਸ਼ਾ 'ਚ ਹੈ, ਉੱਥੋਂ ਹੱਥਕੜੀਆਂ ਤੇ ਬੇੜੀਆਂ ਲੱਗ ਕੇ ਜਿਹੜਾ ਉਹ ਇੱਥੇ ਇੰਡੀਆ ਦੇ ਵਿੱਚ ਵਾਪਸ ਆ ਰਿਹਾ ਹੈ। ਉਹਨਾਂ ਨੂੰ ਰੁਜ਼ਗਾਰ ਦੇਣ ਦੇ ਅਸੀਂ ਕੀ ਹੀਲੇ ਕਰਨੇ ਨੇਗੇ, ਜਾਂ ਸਿਰਫ ਅਕਾਲੀ ਦਲ ਵੱਲੋਂ ਚੱਲਿਆ ਜਾ ਰਿਹਾ ਜਿਹੜਾ ਮਾਫੀਆ ਸੀ, ਜਿਹਦੇ ਦੋਸ਼ Congress ਵੱਲੋਂ ਹੁਣ ਲਾਏ ਜਾ ਰਹੇ ਨੇ ਵੀ ਹੁਣ ਵੀ ਉਹ ਮਾਫੀਆ ਉਵੇਂ ਜਾ ਰਿਹਾ ਹੈ, ਕੀ ਤੁਸੀਂ ਇਸੇ ਮਾਫੀਆ ਨੂੰ ਅੱਗੇ ਵਧਾਉਣਾ ਹੈ? ਕੀ ਰੇਤਾ ਬਜਰੀ ਦਾ ਰੇਟ ਹੋਰ ਅੱਗੇ ਵਧਾਉਣਾ ਹੈ? ਚਿੱਟੇ ਬਾਰੇ ਕੋਈ ਗੱਲ ਨਹੀਂ ਕਰਨੀ, ਨਸ਼ਿਆਂ ਬਾਰੇ ਕੋਈ ਗੱਲ ਨਹੀਂ ਕਰਨੀ। ਇਸ ਲਈ ਜੇ ਸਿਰਫ ਬਿਆਨਬਾਜ਼ੀ ਨਾਲ, ਅਖਬਾਰੀ ਖਬਰਾਂ ਨਾਲ ਡੰਗ ਟਪਾਈ ਕਰਨੀ ਹੈ, ਖਾਨਾ ਪੂਰਤੀ ਕਰਨੀ ਹੈ ਵੀ ਅਸੀਂ ਸਿਰਫ ਖਬਰਾਂ 'ਚ ਰਹੀਏ, ਇਹ ਲੋਕਾਂ ਨੂੰ ਸਭ ਕੁਝ ਦਿਖਾਈ ਦਿੰਦਾ ਹੈ। ਜੇ ਜੋ ਪਬਲਿਕ ਹੈ, ਜੇ ਸਭ ਜਾਣਦੀ ਹੈ ਕੌਣ ਉਹਨਾਂ ਦਾ ਦਰਦੀ ਹੈ, ਕੌਣ ਉਹਨਾਂ ਦੇ ਦਰਦ ਨੂੰ ਸਮਝਦਾ ਹੈ, ਕੌਣ ਮਗਰਮੱਛ ਦੇ ਹੰਝੂ ਬਹਾਉਂਦਾ ਹੈ, ਕੌਣ ਜਿਹੜਾ ਅਸਲੀ ਲੜਾਈ ਲੋਕਾਂ ਦੀ ਲੜ ਰਿਹਾ ਹੈ, ਇਹ ਲੋਕਾਂ ਤੋਂ ਕੁਝ ਵੀ ਗੁੱਝਾ ਨਹੀਂ ਹੁੰਦਾ। ਇਸ ਲਈ ਜੇਕਰ ਲੋਕ ਇੱਕ ਪਾਰਟੀ ਤੋਂ ਪਿੱਠ ਭਮਾਉਂਦੇ ਨੇ ਤਾਂ ਉਹ ਸੋਚ ਸਮਝ ਕੇ ਦੂਜੇ ਦੀ ਚੋਣ ਕਰਦੇ ਨੇ। ਜੇਕਰ ਇਹੀ ਗੱਲ ਹੁੰਦੀ, ਜੇ ਅੰਨ੍ਹੇਵਾਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ, ਜੇ ਬਿਨਾਂ ਸੋਚੇ ਸਮਝੇ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ, ਤਾਂ 2017 'ਚ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪੈ ਸਕਦੀਆਂ ਸੀ, ਉਹਨਾਂ ਦੀ ਸਰਕਾਰ ਉਦੋਂ ਬਣ ਸਕਦੀ ਸੀ। ਉਦੋਂ ਵੀ ਬਹੁਤ ਵੱਡੀ ਲਹਿਰ ਜਿਹੜੀ ਹੈ ਪੰਜਾਬ ਦੇ ਵਿੱਚ ਚੱਲੀ ਹੋਈ ਸੀ, ਜਦੋਂ ਕਿ ਹਰ ਕੰਧ 'ਤੇ ਲਿਖਿਆ ਹੋਇਆ ਸੀ ਵੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਉਸ ਤੋਂ ਬਾਅਦ ਹੀ ਪਤਾ ਲੱਗਿਆ ਵੀ ਕੇਜਰੀਵਾਲ ਕੇਜਰੀਵਾਲ ਆਹ ਕੀ ਹੋ ਗਿਆ ਤੇਰੇ ਨਾਲ। ਪਰ ਜਦੋਂ 2017 ਤੋਂ ਲੈ ਕੇ 2022 ਤੱਕ ਲੋਕਾਂ ਦੇ ਵਿੱਚ ਇਹ ਪ੍ਰਭਾਵ ਗਿਆ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਕਾਲੀ ਦਲ ਨਾਲ ਰਲੀ ਹੋਈ ਹੈ, ਤਾਂ ਲੋਕਾਂ ਨੇ ਦੋਨਾਂ ਪਾਰਟੀਆਂ ਨੂੰ ਪੂੰਝ ਕੇ ਸਿੱਟਤਾ, ਲੋਕਾਂ ਨੇ ਬਿਲਕੁਲ ਹੂੰਝਾ ਫੇਰਤਾ। ਦੂਜੀ ਧਿਰ ਜਿਹੜੀ ਕਿ ਨਵੀਂ ਪਾਰਟੀ ਹੋਂਦ ਵਿੱਚ ਆਈ ਸੀ, ਜਿਹਦੇ ਉਮੀਦਵਾਰ ਭੱਜ ਰਹੇ ਸੀ, Congress ਵੱਲ ਨੂੰ ਜਾ ਰਹੇ ਸੀ, ਜਿਹਦੇ ਕਈ MLA ਟੁੱਟ ਗਏ, ਚਾਹੇ ਉਹ ਬਠਿੰਡਾ ਦਿਹਾਤੀ ਵਾਲਾ ਹੋਵੇ, ਚਾਹੇ ਉਹ ਰਾਏਕੋਟ ਵਾਲਾ ਹੋਵੇ, ਜਿਸ ਪਾਰਟੀ ਦੇ ਕਈ MLA ਹੀ ਟੁੱਟ ਕੇ Congress ਦੇ ਵਿੱਚ ਸ਼ਾਮਲ ਹੋ ਗਏ ਹੋਣ ਜਾਂ ਅਕਾਲੀ ਦਲ ਦੇ ਵਿੱਚ ਚਲੇ ਗਏ ਹੋਣ ਉਹਨਾਂ ਉਸ ਪਾਰਟੀ ਦੇ ਉਮੀਦਵਾਰ, ਜਿਹੜਾ ਕਿ ਜ਼ਮੀਨੀ ਲੈਵਲ 'ਤੇ ਮਾਹੌਲ ਇਸ ਤਰ੍ਹਾਂ ਲੱਗਦਾ ਸੀ ਵੀ ਬੜਾ ਪਤਾ ਨਹੀਂ ਸਰਕਾਰ ਕਿਹਦੀ ਬਣੂ, ਕੀ ਹੋਊ, ਉਸ ਪਾਰਟੀ ਦੀ ਝੋਲੀ 'ਚ ਇਹਨਾਂ ਪੰਜਾਬੀਆਂ ਨੇ 92 ਸੀਟਾਂ ਪਾਈਆਂ। ਉਸ ਤੋਂ ਬਾਅਦ ਖਬਰਾਂ ਇਹ ਵੀ ਆਈਆਂ ਕਿ ਕਈ ਲੋਕਾਂ ਨੂੰ ਤਾਂ ਇਹ ਪਤਾ ਵੀ ਨਹੀਂ ਸੀ ਵੀ ਉਹਨਾਂ ਦੇ ਹਲਕੇ ਦੇ ਵਿੱਚ ਉਮੀਦਵਾਰ ਕੌਣ ਖੜ੍ਹਾ ਹੈ, ਝਾੜੂ ਵਾਲਾ। ਪਰ ਲੋਕਾਂ ਦਾ ਗੁੱਸਾ ਅਕਾਲੀ ਦਲ ਅਤੇ Congress, ਖਾਸ ਕਰਕੇ ਜਿਹੜਾ ਇਹਨਾਂ ਦਾ ਗੁੱਝਾ ਗੱਠਜੋੜ ਸੀ, ਜਿਹੜਾ ਅੰਦਰੂਨੀ ਗੱਠਜੋੜ ਸੀ, ਉਹਦੇ ਪ੍ਰਤੀ ਇੰਨਾ ਜ਼ਿਆਦਾ ਗੁੱਸਾ ਸੀ, ਉਹਨਾਂ ਨੇ ਆ ਦੇਖਿਆ ਨਾ ਤਾ ਦੇਖਿਆ, ਝਾੜੂ ਦੇ ਬਟਨ ਦੱਬ ਦੱਬ ਕੇ ਮਸ਼ੀਨ ਦੀਆਂ ਚੀਕਾਂ ਪਵਾ ਦਿੱਤੀਆਂ। ਉਹ ਸਿਰਫ ਇਹ ਮੰਨ ਲੈਣਾ ਚਾਹੀਦਾ ਇਹਨਾਂ ਦੋਨਾਂ ਪਾਰਟੀਆਂ ਨੂੰ ਵੀ ਉਹ ਹੇਜ ਨਹੀਂ ਸੀ ਕੋਈ ਝਾੜੂ ਪ੍ਰਤੀ ਜਾਂ ਆਮ ਆਦਮੀ ਪ੍ਰਤੀ, ਉਹ ਗੁੱਸਾ ਸੀ ਅਕਾਲੀ ਦਲ ਪ੍ਰਤੀ, Congress ਪ੍ਰਤੀ। ਭਾਰਤੀ ਜਨਤਾ ਪਾਰਟੀ ਨੂੰ ਤਾਂ ਵੈਸੇ ਹੁਣ ਵੀ ਕੋਈ ਤਿੰਨਾਂ ਤੇਰਾਂ 'ਚ ਲੱਗਦੀ ਦਿਖਾਈ ਨਹੀਂ ਦੇ ਰਹੀ, ਪਰ ਜੇ Congress ਦੇ ਲੱਛਣ ਇਸੇ ਤਰ੍ਹਾਂ ਦੇ ਰਹੇ, ਲੋਕਾਂ ਦੇ ਦਰਦ ਨੂੰ ਨਾ ਸਮਝਿਆ, ਤਾਂ ਲੋਕ ਥਰਡ ਅਲਟਰਨੇਟਿਵ ਪਹਿਲਾਂ ਦੇਖਿਆ ਤਾਂ ਅਲਟਰਨੇਟਿਵ ਲੋਕ ਦੇਖਣਾ ਜਾਣਦੇ ਨੇ। ਲੋਕ ਹੋਰ ਵੀ ਕੋਈ ਉਹਨਾਂ ਕੋਲ ਆਪਸ਼ਨ ਜਿਹੜੀਆਂ ਨੇ, ਉਹਨਾਂ ਕੋਲ ਹੋਰ ਬਹੁਤ ਤਰੀਕੇ ਹੁੰਦੇ ਨੇ ਜਿਹੜੇ ਸਿਆਸੀ ਧਿਰਾਂ ਲੋਕਾਂ ਦੇ ਦਰਦ ਨੂੰ ਨਹੀਂ ਸਮਝਦੀਆਂ, ਉਹਨਾਂ ਨੂੰ ਸਬਕ ਸਿਖਾਉਣ। ਦੋਸਤੋ, ਇਹਦੇ ਲਈ ਸਭ ਤੋਂ ਵੱਡੀ ਉਦਾਹਰਨ ਆਪਾਂ ਇਹ ਲੈ ਸਕਦੇ ਹਾਂ ਵੀ ਜਿਵੇਂ ਆਪਾਂ ਗੱਲ ਕੀਤੀ ਵੀ ਕਾਂਗਰਸੀ ਜਿਹੜੇ ਨੇ ਉਹ ਇਸ ਮਾਹੌਲ ਨੂੰ ਦੇਖ ਕੇ ਥੋੜ੍ਹੇ ਜਿਹੇ ਚਾਂਭਲ ਜਾਂਦੇ ਨੇ ਵੀ ਸੱਤਾ ਤਾਂ ਜਿਹੜੀ ਹੈ ਲੋਕਾਂ ਨੇ ਸਾਨੂੰ ਪਰੋਸ ਕੇ ਦੇ ਦੇਣੀ ਹੈ। ਸਾਲ 2012 ਮੈਨੂੰ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਸਿੰਘ Congress ਪਾਰਟੀ ਦੀ ਅਗਵਾਈ ਕਰ ਰਹੇ ਸੀ, ਤਾਂ ਉਹਨਾਂ ਨੂੰ ਇੱਦਾਂ ਲੱਗਦਾ ਸੀ ਵੀ ਹੁਣ ਤਾਂ ਸਰਕਾਰ ਅੱਜ ਬਣੀ ਕਿ ਕੱਲ੍ਹ ਬਣੀ, ਸਰਕਾਰ ਬਣੀ ਪਈ ਹੈ। ਉਹਨਾਂ ਦੇ ਹੀ ਸਾਥੀ ਦੱਸਦੇ ਨੇ ਵੀ ਉਦੋਂ Congress ਪਾਰਟੀ ਨੂੰ ਇਹ ਵਹਿਮ ਹੋ ਗਿਆ ਸੀ ਵੀ ਉਹ ਕੈਂਡੀਡੇਟ ਬਾਹਲੇ ਜਿੱਤ ਜਾਣਗੇ, MLA ਬਹੁਤ ਜ਼ਿਆਦਾ ਆ ਜਾਣਗੇ, ਇਸ ਲਈ 5 ਸਾਲ ਤੰਗ ਕਰਨਗੇ ਤੇ ਉਹਨਾਂ ਦੀ ਗਿਣਤੀ ਘਟਾਈ ਜਾਵੇ। ਉਹ ਗਿਣਤੀ ਘਟਦੀ ਘਟਦੀ 50 ਦਾ ਅੰਕੜਾ ਆਪਣਾ ਪੂਰਾ ਕਰ ਸਕੀ ਤੇ ਸੀਟਾਂ ਚਾਹੀਦੀਆਂ ਸੀ 59। ਅਕਾਲੀ ਦਲ ਦੀ ਸਰਕਾਰ ਦੁਬਾਰਾ ਰਿਪੀਟ ਕਰ ਗਈ ਸੀ, ਦੁਬਾਰਾ ਬਣ ਗਈ ਸੀ। ਇਹ ਇੱਕ ਹਿਸਟਰੀ ਸੀ। ਹਾਂ, ਉਦੋਂ ਸੁਖਬੀਰ ਬਾਦਲ ਨੇ ਮੈਨੇਜਮੈਂਟ ਦਾ ਸਿਹਰਾ ਆਪਣੇ ਸਿਰ ਬੰਨ੍ਹਿਆ, ਸੱਤਾ ਉਹਨਾਂ ਦੇ ਦਿਮਾਗ ਨੂੰ ਚੜ੍ਹ ਗਈ, ਸਿਰ ਨੂੰ ਚੜ੍ਹ ਗਈ। ਇਸੇ ਕਰਕੇ ਬੇਅਦਬੀ ਵਰਗੇ ਹੋਰ ਵੱਡੇ ਵੱਡੇ ਕਾਂਡ ਵਾਪਰੇ ਤੇ ਅੱਜ ਅਕਾਲੀ ਕਿੱਥੇ ਬੈਠੇ ਨੇ, ਇਹ ਕਾਂਗਰਸੀਆਂ ਨੂੰ ਸੋਚ ਲੈਣਾ ਚਾਹੀਦਾ ਹੈ। ਇਹ ਜਿਹੜਾ ਭੁਲੇਖਾ ਹੁੰਦਾ ਨਾ ਵੀ ਲੋਕ ਸਾਡੀ ਜੇਬ 'ਚ ਨੇ, ਲੋਕਾਂ ਨੂੰ ਟੇਕਨ ਫਾਰ ਗ੍ਰਾਂਟਡ ਲੈਣ ਵਾਲਾ ਵੀ ਲੋਕ ਤਾਂ ਸਾਡੀ ਮੁੱਠੀ ਦੇ ਵਿੱਚ ਨੇ, ਲੋਕ ਭੋਲੇ ਨੇ ਤੇ ਲੋਕ ਸਾਨੂੰ ਵੋਟ ਪਾਉਣਗੇ, ਇਹ 2012 ਦੇ ਵਿੱਚ ਲੋਕ ਇਹਨਾਂ ਨੂੰ ਦਿਖਾ ਚੁੱਕੇ ਨੇ ਤਾਰੇ ਤੇ 17 'ਚ ਵੀ ਦਿਖਾ ਚੁੱਕੇ ਨੇ। ਦੋ ਵਾਰੀ ਜੇ ਸਬਕ ਸਿੱਖਣ ਤੋਂ ਬਾਅਦ ਵੀ ਅਜੇ ਨਹੀਂ ਸਮਝੇ ਤਾਂ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਫਿਰ ਇਹਨਾਂ ਨੂੰ ਕੌਣ ਸਮਝਾ ਸਕਦਾ ਹੈ। ਇਸੇ ਤਰ੍ਹਾਂ ਦਾ ਹਾਲ ਤੁਸੀਂ ਦੇਖਿਆ ਹੋਊ ਲੰਘੇ ਸਾਲ ਮਹਾਰਾਸ਼ਟਰਾ ਅਤੇ ਹਰਿਆਣਾ ਦੇ ਵਿੱਚ ਚੋਣਾਂ ਹੋਈਆਂ। ਹਰਿਆਣਾ ਦੇ ਵਿੱਚ ਵੀ ਸੇਮ ਸਿਚੁਏਸ਼ਨ ਜਿਹੜੀ ਹੈ, ਸੇਮ ਸਥਿਤੀ ਬਣੀ ਹੋਈ ਸੀ 2012 ਵਾਲੀ ਜਿਹੜੀ punjab ਦੇ ਵਿੱਚ ਸੀ। ਉੱਥੇ ਹਰਿਆਣਾ ਦੇ ਵਿੱਚ ਜਿਹੜੇ ਵੀ ਬੰਦੇ ਨਾਲ ਗੱਲ ਕਰਦੇ ਸੀ, ਇਹ ਲੱਗਦਾ ਸੀ ਵੀ Congress ਸੱਤਾ 'ਚ ਆ ਜਾਊ। Congress ਦਾ ਓਵਰ ਕੌਨਫੀਡੈਂਸ ਵੀ ਸਾਨੂੰ ਸੱਤਾ ਤੋਂ ਆਉਣ ਤੋਂ ਕੌਣ ਰੋਕ ਦੂਗਾ ਜੀ, ਹਰਿਆਣਾ ਦੀ ਸੱਤਾ ਤਾਂ ਸਾਡੇ ਹੱਥ ਹੈ, ਹੁੱਡਾ ਸਾਹਿਬ ਤਾਂ CM ਬਣੇ, ਸੁੱਡਾ ਸਾਹਿਬ ਤਾਂ ਬਸ ਸਹੁੰ ਚੱਕਣ ਵਾਲੇ ਨੇ, ਸਾਡੇ ਸਾਹਮਣੇ ਹੈ। ਤੀਜੀ ਵਾਰੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਰਿਆਣਾ 'ਚ ਬਣ ਗਈ। ਇਹੀ ਹਾਲ ਮਹਾਰਾਸ਼ਟਰ 'ਚ ਸੀ। ਮਹਾਰਾਸ਼ਟਰ 'ਚ ਵੀ Congress ਦੇ ਓਵਰ ਕੌਨਫੀਡੈਂਸ ਨੇ Congress ਨੂੰ ਮਰਵਾਇਆ। ਹੁਣ ਭਾਰਤੀ ਜਨਤਾ ਪਾਰਟੀ ਤਾਂ Congress ਮੁਕਤ ਜਿਹੜਾ ਹੈ ਭਾਰਤ ਦਾ ਨਾਅਰਾ ਲੈ ਕੇ ਚੱਲੀ ਹੈ ਬਹੁਤ ਲੰਬੇ ਸਮੇਂ ਤੋਂ, ਹਾਲਾਂਕਿ ਹਜੇ ਤੱਕ ਉਹਨਾਂ ਦੇ ਇਸ ਨਾਅਰੇ ਨੂੰ, ਇਸ ਸੁਪਨੇ ਨੂੰ ਬੂਰ ਨਹੀਂ ਪਿਆ। ਪਰ Congress ਪਾਰਟੀ ਦੇਖਿਆ ਜਾਵੇ ਤਾਂ ਤੇਲੰਗਾਨਾ, ਕਰਨਾਟਕਾ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਵੇਲੇ ਪੂਰਨ ਸਰਕਾਰਾਂ ਦੇ ਰੂਪ ਦੇ ਵਿੱਚ ਹੈ। ਤਾਮਿਲਨਾਡੂ ਤੇ ਅਸੀਂ ਕਹਿ ਲਈਏ ਵੀ ਝਾਰਖੰਡ ਦੇ ਵਿੱਚ ਉਹਨਾਂ ਦੀ ਭਾਈਵਾਲੀ ਹੈ। ਤਾਂ ਜਿਹੜੀ ਪਾਰਟੀ ਤਿੰਨ ਸੂਬਿਆਂ ਦੇ ਵਿੱਚ ਸਿਮਟ ਕੇ ਰਹਿ ਗਈ, ਗੁਜਰਾਤ, ਬਿਹਾਰ ਅਤੇ ਯੂਪੀ ਵਰਗੀਆਂ ਅਜਿਹੀਆਂ ਸਟੇਟਾਂ ਨੇ, ਅਜਿਹੇ ਰਾਜ ਨੇ ਜਿੱਥੇ Congress ਦੇ ਪੈਰ ਇੱਕ ਵਾਰੀ ਉਖੜੇ ਤੇ ਲੋਕਾਂ ਨੇ ਦੁਬਾਰੇ ਮੂੰਹ ਨਹੀਂ ਲਾਇਆ। ਤੇ punjab ਦੇ ਵਿੱਚ ਵੀ ਇਦਾਂ ਹੋ ਸਕਦਾ ਹੈ, ਗੁਜਰਾਤ, ਬਿਹਾਰ ਤੇ ਯੂਪੀ ਵਰਗੀ ਸਿਚੁਏਸ਼ਨ ਬਣ ਜਾ ਸਕਦੀ ਹੈ। ਜੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੇ ਪੈਰ ਲੱਗ ਗਏ ਤਾਂ Congress ਭੁੱਲ ਜੇ ਵੀ punjab ਦੇ ਵਿੱਚ ਦੁਬਾਰੇ ਆ ਜਾਊਗੀ, ਤੇ Congress ਦੀ ਹਾਲਤ ਵੀ ਯੂਪੀ, ਬਿਹਾਰ ਤੇ ਤਾਮਿਲਨਾਡੂ ਵਾਲੀ ਹੋ ਸਕਦੀ ਹੈਗੀ। ਇਸ ਲਈ ਕਾਂਗਰਸੀਆਂ ਨੂੰ ਲੋਕਾਂ ਦੇ ਮੁੱਦਿਆਂ ਨੂੰ ਸਮਝਣਾ ਪਊ, ਲੋਕਾਂ ਦੇ ਮਸਲਿਆਂ ਨੂੰ ਸਮਝਣਾ ਪਊ, ਲੋਕਾਂ ਦੇ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਕੇ ਉਹਨਾਂ ਦੀ ਲੜਾਈ ਲੋਕਾਂ ਦੀ ਖੁਦ ਲੜਨੀ ਪਊ, ਲੋਕਾਂ ਦੀ ਲੜਾਈ ਲੜਨ ਦਾ ਪ੍ਰਭਾਵ ਦੇਣਾ ਪਊ। ਤਾਂ ਲੋਕਾਂ ਦੇ ਵਿੱਚ ਜੇ ਭਰੋਸਾ ਬਹਾਲ ਹੁੰਦਾ ਹੈ ਤਾਂ ਹੀ ਇਹਨਾਂ ਨੂੰ ਵੋਟ ਪਾਉਣਗੇ। ਸਿਰਫ ਇਸ ਕਰਕੇ ਵੋਟ ਨਹੀਂ ਪਾਉਣਗੇ ਵੀ ਸਥਾਪਤੀ ਵਿਰੋਧੀ ਲਹਿਰ ਚੱਲ ਰਹੀ ਹੈ, ਵੀ ਆਮ ਆਦਮੀ ਪਾਰਟੀ ਦਾ ਆਧਾਰ ਘਟ ਰਿਹਾ ਹੈ ਜੀ, ਤੇ ਅਕਾਲੀ ਦਲ ਦਾ ਵੇਸ ਦਾ ਜਿਹੜਾ ਅਸੀਂ ਕਹਿ ਲਈਏ ਵੀ ਖੁੱਸਿਆ ਵਕਾਰ ਹੈ ਜਿਹੜਾ, ਉਹ ਬਹਾਲ ਨਹੀਂ ਹੋ ਰਿਹਾ ਤੇ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਨਹੀਂ ਲਾਉਣਾ। ਇਹ ਨਿਰੇ ਵਹਿਮ ਨੇ, ਇਹ ਨਿਰੇ ਭੁਲੇਖੇ ਨੇ। ਦੁਬਾਰੇ ਫਿਰ ਕਿਸੇ ਮੁੱਦੇ ਤੇ ਮਿਲਾਂਗੇ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।